ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਸੀ ਬਰਾੜ ਵੀਰੇ ਦੇ ਪਿੰਡ ਵੀਰੇ ਨੂੰ ਮਿਲਣ, ਤੇ ਵੀਰਾ ਅੱਜ ਹੈ ਨਹੀਂ ਸੀਗਾ। ਤੇ ਬਾਈ ਦਾ, ਹਾਂ, ਬਿਨਾਂ ਦੱਸੇ ਆ ਗਏ।
ਆਪਾਂ ਬਿਨਾਂ ਦੱਸੇ ਤੋਂ ਆ ਗਏ ਨਾ, ਬਿਨਾਂ ਦੱਸੇ ਤੋਂ ਆ ਗਏ।
ਤੇ ਬਾਈ ਦਾ ਨਾ ਬੱਕਰੀਆਂ ਦਾ ਫਾਰਮ ਆ, ਤੇ ਮਤਲਬ ਹੋਰ ਬੱਕਤਾਂ ਬੁੱਕਤਾਂ ਕਾਫੀ ਕੁਝ ਰੱਖਿਆ ਹੋਇਆ, ਤੇ ਬਾਈ ਨੂੰ ਤੁਸੀਂ ਸਾਰੇ ਜਾਣਦੇ ਹੋ।
ਟ੍ਰੇਨਿੰਗ ਵੀ ਦਿੰਦੇ ਨੇ ਵੀਰ ਜੀ। ਟ੍ਰੈ- ਬਾਕੀ ਇੱਕ ਮੇਨ ਗੱਲ ਆ ਵੀ ਵੀਰ ਜੀ ਪੰਜਾਬ ਪੁਲਿਸ 'ਚ ਜੌਬ ਵੀ ਕਰਦੇ ਨੇ, ਤੇ ਕਾਫੀ ਸਮੇਂ ਤੋਂ ਆਪਾਂ ਵੀਰੇ ਨੂੰ ਫੋਲੋ ਕਰਦੇ ਸੀ, ਇਹਨਾਂ ਦੇ ਵੀਡੀਓ ਦੇ ਸਾਰਾ ਹੀ ਹਾਂ ਕੀਤਾ ਹੋਇਆ ਹੈਗਾ।
ਹੂੰ। ਰੰਗ ਵੀ ਪੰਜਾਬ ਪੁਲਿਸ ਉਹਦੇ ਵਾਲਾ ਕਰਿਆ ਹੋਇਆ।
ਤੇ ਵੀ ਵੀਰੇ ਨੂੰ ਫੋਲੋ ਕਰਦੇ ਸੀ, ਇਹਨਾਂ ਦੇ ਵੀਡੀਓ ਵੀ ਦੇਖਦੇ ਸੀ, ਬਹੁਤ ਸੋਹਣੇ ਤਰੀਕੇ ਨਾਲ ਹਨਾ ਫਾਰਮ ਤਿਆਰ ਕੀਤਾ ਹੋਇਆ।
ਹੂੰ।
ਵੀਰੇ ਟ੍ਰੇਨਿੰਗ ਵੀ ਦਿੰਦਾ, ਕੱਲ ਹੀ ਟ੍ਰੇਨਿੰਗ ਲਾ ਕੇ ਹਟੇ ਆ, ਉਸ ਤੋਂ ਬਾਅਦ ਵੀਰੇ ਪਤਾ ਲੱਗਿਆ ਕਿ ਅੰਮ੍ਰਿਤਸਰ ਗਏ ਹੋਏ ਨੇਗੇ।
ਹੂੰ।
ਤੇ ਆਜੋ ਦਿਖਾਉਣੇ ਆ ਤੁਹਾਨੂੰ ਵੀਰੇ ਦਾ ਫਾਰਮ। ਜਿਵੇਂ ਅਸੀਂ ਸਾਡਾ ਵੀ ਬੱਕਰੀਆਂ ਦਾ ਫਾਰਮ ਪਾਇਆ ਹੋਇਆ, ਪਰ ਜਿਵੇਂ ਮੇਰੀ ਸੋਚ ਸੀ ਕਿ ਮੈਂ ਦੇਖ ਕੇ ਆਵਾਂ ਖੁਦ ਜਾ ਕੇ, ਫਿਰ ਉਸ ਹਿਸਾਬ ਨਾਲ ਆਪਾਂ ਫਾਰਮ ਤਿਆਰ ਕਰਾਂਗੇ ਬੱਕਰੀਆਂ ਦਾ, ਕੋਸ਼ਿਸ਼ ਕਰਾਂਗੇ ਵੀਰੇ ਵਾਂਗੂ ਬਣਾਉਣ ਦੀ।
ਹੂੰ। ਹੂੰ। ਤਿਆਰ ਕਰਾਂਗੇ। ਹੂੰ।
ਤੇ ਆਜੋ ਵੀ ਜਿੰਨਾ ਕੁ ਹੋ ਸਕਿਆ ਅਸੀਂ ਉਸ ਤਰੀਕੇ ਨਾਲ ਕਰਾਂਗੇ।
ਚਲੋ ਜੀ। ਤੇ ਸਾਨੂੰ ਤਾਂ ਮਤਲਬ ਦੇਖਣ ਨੂੰ ਬਹੁਤ ਘੈਂਟ ਲੱਗ ਰਿਹਾ ਇਹ।
ਆਹ ਚੀਜ਼ ਸਾਰੀ ਦਿਖਾ ਦੇ, ਜਿਹੜੀ ਮੰਨ ਲਓ ਪਿੰਡਾਂ ਵਾਲੀ ਲੋਕੇਸ਼ਨ ਹਨਾ, ਇਹ ਖੇਤ ਦੇ ਵਿੱਚ ਵੀਰੇ ਨੇ ਬਣਾਇਆ। ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਹੀ ਸੋਹਣਾ ਫਾਰਮ ਵੀਰੇ ਨੇ ਤਿਆਰ ਕੀਤਾ।
ਹੂੰ।
ਅੱਜ ਇੱਧਰ ਵੀ ਦਿਖਾ ਕੇ ਲਈਏ ਵੀਰੇ ਦੀਆਂ ਬੱਤਖਾਂ ਕੀ ਸਾਰਾ ਕੁਝ ਰੱਖਿਆ ਹੋਇਆ।
ਹੂੰ।
ਇੱਧਰ ਵੀਰੇ ਦੀਆਂ ਬੱਕਰੀਆਂ ਨੇ, ਇੱਥੋਂ ਦੀ ਲੰਘ ਚੱਲ, ਦੇਖ ਕਿੰਨੀਆਂ ਸੋਹਣੀਆਂ ਨੇ, ਬਾਹਲੀਆਂ ਸੋਹਣੀਆਂ ਇਹ।
ਆ ਬੱਕਰੀਆਂ ਦੇ ਅਲੱਗ-ਅਲੱਗ ਉਹ ਆ ਜਾਂਦੇ ਆ।
ਹਾਂ, ਆ ਦੇਖੋ ਵੀ ਇਹਨਾਂ ਨੇ ਵੀਰੇ ਨੇ ਗੇਟ ਐ ਰੱਖੇ ਹੋਏ ਨੇ ਵੀ ਅਲੱਗ-ਅਲੱਗ, ਜਿਵੇਂ ਆਪਾਂ ਦਾਣਾ ਚਾਰਾ ਕੁਝ ਵੀ ਪਾਉਣਾ ਇਹਨਾਂ ਨੂੰ, ਐ ਲੰਘ ਕੇ ਗੇਟ ਖੋਲ ਕੇ ਅੱਗੇ ਦੀ ਅੱਗੇ ਆਪਾਂ ਜਾਂਦੇ ਰਹੀਏ।
ਹੂੰ। ਸਹੀ ਗੱਲ ਆ। ਤੇ ਆ ਇੱਧਰ ਬੱਕਤਾਂ ਆ ਜਾਂਦੀਆਂ।
ਹਾਂ, ਉਧਰ ਮੁਰਗੇ ਰੱਖੇ ਹੋਏ ਨੇ ਵੀਰੇ ਨੇ। ਬਰਾੜ ਵੀਰੇ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ।
ਹੂੰ। ਤੇ ਬਾਕੀ ਉਹ ਦੇਖ ਸਕਦੇ ਹੋ ਤੁਸੀਂ ਬਰਾੜ ਬੱਕਰੀ ਫਾਰਮ।
ਠੀਕ ਹੈ। ਪਿੰਡ ਕੋਠੇ ਕੌਰ ਸਿੰਘ ਵਾਲੇ, ਆਬਲੂ ਬਠਿੰਡਾ, ਜ਼ਿਲ੍ਹਾ ਬਠਿੰਡਾ ਹੀ ਹੈ ਵੀਰ ਦਾ।
ਹੂੰ।
ਤੇ ਚਲੋ ਵੀ ਅਸੀਂ ਸਾਡੀ ਥੋੜੀ ਜਿਹੀ ਗਲਤੀ ਹੈ ਵੀ ਅਸੀਂ ਦੱਸ ਕੇ ਨਹੀਂ ਆਏ, ਅਸੀਂ ਇੱਧਰ ਕੰਮ ਆਏ ਸੀਗੇ, ਸੋਚਿਆ ਕਿ ਵੀਰੇ ਨੂੰ ਮਿਲ ਕੇ ਚੱਲਦੇ ਹਾਂ। ਇੱਕ ਤਾਂ ਕਮਲ ਆਹ ਚੀਜ਼ ਬਹੁਤ ਸੋਹਣੀ ਤਿਆਰ ਕੀਤੀ ਹੈ ਬਾਈ ਨੇ, ਕਿ ਵੀ ਜਿਹੜੀ ਇਹ ਸੱਤ ਹੈਗੀ, ਇਹ ਨਾ ਪੱਖੇ ਲਾਉਣ ਦੀ ਲੋੜ ਨਹੀਂ ਹੈਗੀ, ਇਹ ਠੰਡਾ ਰਹਿੰਦਾ ਹਨਾ।
ਹੂੰ।
ਤੇ ਇੱਕ ਜਿਹੜੀ ਹਵਾ ਕ੍ਰਾਸ ਹੁੰਦੀ ਹੈ ਦੇਖ ਉਧਰ, ਕਿਉਂਕਿ ਵੀਰੇ ਦਾ ਆਪਦਾ ਹੀ ਵਾਹਣ ਹੈਗਾ, ਉਹ ਪਿੱਛੋਂ ਮੰਨ ਲਓ ਵੀ ਜਿਹੜੇ ਸਰੀਏ ਨੇ ਉਹ ਲਾਏ ਹੋਏ ਨੇਗੇ, ਉਧਰੋਂ ਹਵਾ ਕ੍ਰਾਸ ਪੈਂਦੀ, ਇੱਧਰ ਖੁੱਲ੍ਹਾ ਗਾ, ਠੰਡੀ ਤਾਂ ਰਹਿਣੀ ਹੈ ਕਮਲੇ।
ਹੂੰ। ਇਹ ਚੀਜ਼ ਊਂ ਠੰਡੀ ਬਹੁਤ ਰਹਿੰਦੀ ਹਨਾ ਵੀ।
ਸੱਤ ਆ ਜਿਹੜੀ, ਇੱਕ ਤਾਂ ਵੀ ਜਾਨਵਰ ਜਿਵੇਂ ਆਪਣੇ ਪਹਿਲਾਂ ਆਲ੍ਹਣੇ ਪਾਉਂਦੇ ਹੁੰਦੇ ਸੀ ਘਰ, ਉਹਦੇ ਲਈ ਬਹੁਤ ਜ਼ਰੂਰੀ ਹੈ। ਵੀਰੇ ਨੇ ਇਹ ਸੋਚ ਕੇ ਕੁਝ ਬਣਾਇਆ ਹੋਊਗਾ ਹਨਾ, ਉਹਨਾਂ ਦੇ ਘਰ ਨਾਲ ਤਾਂ ਤਿਆਰ ਕਰਤਾ ਵੀਰੇ ਨੇ, ਨਾਲੇ ਬੱਕਰੀਆਂ ਦਾ ਫਾਰਮ ਤਿਆਰ ਕਰ ਲਿਆ ਹਨਾ।
ਹੂੰ। ਹੂੰ। ਫਾਰਮ ਤਿਆਰ ਕਰਤਾ।
ਤੇ ਵੀ ਇਹ ਚੀਜ਼ ਹੈ ਵੀ ਨਾਲੇ ਇੱਕ ਨਾ ਆਹ ਚੀਜ਼ ਮੈਨੂੰ ਵਧੀਆ ਲੱਗੀ, ਆਹ ਦੇਖ, ਆਹ ਜਿਹੜੇ ਗੇਟ ਲਾਏ ਹੋਏ ਨੇ ਵੀਰੇ ਨੇ, ਜਿਵੇਂ ਅਲੱਗ-ਅਲੱਗ ਇਹਨਾਂ ਦਾ ਬਣਾਇਆ ਹੋਇਆ ਹੈਗਾ।
ਹੂੰ, ਗੇਟ। ਹੂੰ।
ਬੱਕਰੀਆਂ ਬਹੁਤ ਸੋਹਣੀਆਂ ਨੇਗੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ ਨੇਗੀਆਂ। ਸਾਰਾ ਦਿਖਾ ਦੇ ਕਮਲਾ।
ਤੇ ਮਤਲਬ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਹਨਾ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ ਲੋਕੇਸ਼ਨ ਹਨਾ ਜੀ। ਤੇ ਆਪਾਂ ਬਾਈ ਨਾਲ ਗੱਲ ਕਰਦੇ ਆ, ਤੇ ਬਾਈ ਦਾ ਨਾਮ ਹੈਗਾ ਪ੍ਰਦੀਪ। ਤੇ ਕਿਹੜਾ ਪਿੰਡ ਸੀ ਬਾਈ ਆਪਣਾ?
ਬਾਈ ਮਾਛੀਵਾੜਾ ਸਾਹਿਬ।
ਮਾਛੀਵਾੜਾ। ਤੇ ਬਾਈ ਮਤਲਬ ਸਾਰੀ ਮੈਨੇਜਮੈਂਟ ਤੁਹਾਡੇ ਹੱਥ 'ਚ ਹੀ ਆ?
ਹਾਂਜੀ ਬਾਈ, ਆਪਾਂ ਹੀ ਦੇਖਦੇ ਹਾਂ ਜੀ। ਜਦੋਂ ਬਾਈ ਨਹੀਂ ਹੁੰਦਾ, ਆਪਾਂ ਹੀ ਦੇਖਦੇ ਹਾਂ ਇਹਨਾਂ ਨੂੰ।
ਠੀਕ ਹੈ। ਹੂੰ ਠੀਕ ਹੈ ਬਾਈ। ਤੇ ਜਿਵੇਂ ਬਾਈ ਆਪਣੇ ਆ ਬੜਬਰੀ ਬੱਕਰੀਆਂ ਰੱਖੀਆਂ ਹੋਈਆਂ ਨਾ, ਵੀ ਚਲੋ ਤੁਸੀਂ ਡਾਕਟਰੀ ਕਰੀ ਆ, ਤੁਹਾਨੂੰ ਪਤਾ ਇਹ ਚੀਜ਼ ਦਾ ਵੀ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਆ ਸਕਦੀਆਂ ਜਾਂ ਉਹਨਾਂ ਤੋਂ ਕਿਵੇਂ ਬਚਾਇਆ ਜਾ ਸਕਦਾ?
ਹਾਂਜੀ। ਹਾਂਜੀ ਬਾਈ। ਬਾਈ ਜੀ, ਬਿਮਾਰੀਆਂ ਤਾਂ ਇਹਨਾਂ ਨੂੰ ਇੱਦਾਂ ਆ, ਰੱਖ ਰਖਾਅ ਦੇ ਸਿਰ 'ਤੇ ਹੈਗਾ।
ਠੀਕ ਹੈ।
ਠੀਕ ਆ, ਬਿਮਾਰੀਆਂ ਤਾਂ ਇਹ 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 ਜਿਹੜੀ ਨਸਲ ਆ, ਇਹਨੂੰ ਬਹੁਤ ਘੱਟ ਪੈਂਦੀ ਹੈਗੀ।
ਠੀਕ ਹੈ।
ਕਿਉਂ ਇਹ ਬੀਟਲ ਨਾਲੋਂ ਇਹਦਾ ਸਾਇਜ਼ ਦਾ ਅਤੇ ਬਿਮਾਰੀਆਂ ਇਹਨੂੰ ਥੋੜ੍ਹੀਆਂ ਘੱਟ ਲੱਗਦੀਆਂ ਨੇ, ਅਤੇ ਉਹ ਵੱਡੇ ਉਹ ਖਾਨੇ ਕਰਕੇ ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਜ਼ਿਆਦਾ ਲੱਗ ਜਾਂਦੀਆਂ, ਇਹਨਾਂ ਨੂੰ ਥੋੜ੍ਹੀਆਂ ਘੱਟ।
ਹੂੰ
ਜਿਵੇਂ ਹੁਣ ਹਰੇਕ ਤਰ੍ਹਾਂ ਦੀ ਲਹਿਦਾ ਲਹਿਦਾ ਬਿਮਾਰੀਆਂ, ਕਦੇ ਕਈ ਵਾਰੀ ਸਮੱਸਿਆ ਆ ਜਾਂਦੀ ਆ, ਜਿਵੇਂ ਮੰਨ ਲਓ ਤੁਸੀਂ ਕੋਈ ਅਲਰਜੀ ਹੋ ਗਈ ਜਾਂ ਗਲ ਦਾ ਹੋ ਗਿਆ, ਕੁਛ ਹੋ ਗਿਆ, ਜਾਂ ਮਟੈਟਸ ਹੋ ਗਿਆ ਹੈ ਨੀ, ਅਤੇ ਕਈ ਵਾਰੀ ਦਰਦ, ਕੋਈ ਬੁਖਾਰ ਇੱਦਾਂ ਦੇ ਚੜ੍ਹ ਜਾਂਦੇ ਨੇ ਹੈ ਨੀ, ਅਤੇ ਉਹ ਸਾਰਾ ਫਿਰ ਦੇਖ ਕੇ ਵੀ ਕਿਹੜੀ ਬਿਮਾਰੀ ਆ, ਕਿੱਦਾਂ, ਫਿਰ ਉਹਦਾ ਟ੍ਰੀਟਮੈਂਟ ਬਾਈ ਕਰਨਾ ਪੈਂਦਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਮਟੈਟਸ ਦੀ ਪ੍ਰੋਬਲਮ ਹੁੰਦੀ ਹੈ ਜੀ, ਉਹਦਾ ਕੀ ਇਲਾਜ ਹੈ ਜੀ?
ਉਹਦਾ ਇਲਾਜ ਤਾਂ ਇਹ ਹੈ ਜੀ, ਦੇਖੋ ਪਹਿਲਾਂ ਤਾਂ ਸਭ ਤੋਂ ਮੇਨ ਗੱਲ ਹੁੰਦੀ ਹੈ ਕਾਰਨ ਕੀ ਹੁੰਦਾ। ਕਾਰਨ ਇਹ ਹੁੰਦਾ ਵੀ ਥੱਲੇ ਸਫਾਈ, ਹਾਂ ਸਫਾਈ ਹੋਵੇ, ਵਧੀਆ ਹੋਵੇ ਨਹੀਂ, ਕਲੀ ਕੁਲੀ ਆਪਾਂ ਇਹਦੇ ਥੱਲੇ ਸਿੱਟਦੇ ਰਹੀਏ, ਅਤੇ ਬਾਕੀ ਫਿਰ ਦਵਾਈ ਦਵੂਈ ਦੇ ਨਾਲ ਚੱਡਾ ਚੁੱਡਾ ਆਪਾਂ ਧੋਂਦੇ ਰਹੀਏ ਹੈ ਨੀ।
ਸਫਾਈ ਹੋਵੇ। ਠੀਕ ਹੈ ਜੀ। ਠੀਕ ਹੈ।
ਅਤੇ ਬਾਕੀ ਇਹਦਾ ਇਲਾਜ ਤਾਂ ਇਹੀ ਹੈ ਬਾਈ, ਮੈਡੀਸਨਾਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ ਨੇ, ਉਹ ਆਪਾਂ ਲਾ ਸਕਦੇ ਹਾਂ।
ਹੂੰ
ਦੇਸੀ ਇਲਾਜ ਹੈਗਾ ਜਿੱਦਾਂ ਹੈ ਨੀ, ਹਲਦੀ ਵੀ ਵਰਤ ਸਕਦੇ ਹਾਂ ਇਹਦੇ ਵਿੱਚ, ਜ਼ਿੰਕ ਆਕਸਾਈਡ ਪਾਊਡਰ ਆਉਂਦਾ ਆ ਪੰਜ ਗ੍ਰਾਮ, ਅਤੇ ਆਪਣਾ ਮਿੱਠਾ ਸੋਡਾ, ਅਤੇ ਉਹ ਆਪਾਂ ਇਹਨੂੰ ਤਿੰਨ ਡੰਗ ਦੇ ਸਕਦੇ ਹਾਂ।
ਹੂੰ ਸਹੀ ਗੱਲ ਹੈ ਜੀ। ਹਾਂਜੀ।
ਉਹਦੇ ਨਾਲ ਜਿਹੜਾ ਮਸਟੀਟਸ ਆ, ਅੰਦਰ ਜ਼ਖਮ ਹੋ ਜਾਂਦੇ ਹੈਗੇ ਚੱਡੇ ਦੇ ਵਿੱਚ, ਉਹ ਠੀਕ ਹੋ ਜਾਂਦੇ ਹੈਗੇ।
ਠੀਕ। ਹਾਂਜੀ ਹਾਂਜੀ।
ਅਤੇ ਬਾਕੀ ਆਪਾਂ ਟੀਕੇ ਵੀ ਇਹਨਾਂ ਦੇ ਲਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਜਿਵੇਂ ਜੀ ਮਤਲਬ ਇਹ ਤਾਂ ਚਲੋ ਰੱਖੀ ਹੈ ਹਨਾ, ਤੇ ਤੁਹਾਨੂੰ ਵੈਸੇ ਜਿਵੇਂ ਚਲੋ ਆਪਾਂ ਵੀ ਇੱਕ ਘੋੜੀ ਰੱਖਣੀ ਆ, ਮਤਲਬ ਉਹਦੀ ਸਾਂਭ ਸਾਂਭ ਸੰਭਾਲ ਲਈ ਜਾਂ ਉਹਨਾਂ ਨੂੰ ਕੋਈ ਬਿਮਾਰੀ ਜਾਂ ਮਤਲਬ ਕੋਈ ਚੀਜ਼ ਬਾਰੇ ਤੁਸੀਂ ਦੱਸ ਸਕਦੇ ਹੋ?
ਹੂੰ। ਹਾਂ ਬਾਈ, ਉਹਨਾਂ ਦਾ ਲਹਿਦਾ ਥੋੜ੍ਹਾ ਜਿਹਾ ਕੁ, ਇਹ ਬੱਕਰੀ ਆ, ਉਹ ਘੋੜੀ ਘੋੜੀ ਮਤਲਬ ਸ਼ੌਂਕ ਲਹਿਦਾ ਹੈਗਾ ਅਤੇ ਉਹਨੂੰ ਰੱਖ ਰਖਾਅ ਵੀ ਉਹਦਾ ਲਹਿਦਾ ਹੈਗਾ, ਅਤੇ ਉਹਦੇ ਟ੍ਰੀਟਮੈਂਟ ਉਹ ਹੋਰ ਹਿਸਾਬ ਦੇ ਟ੍ਰੀਟਮੈਂਟ ਨੇ ਜਾਣੀ ਕਿ। ਅਤੇ ਜਿਹਨੇ ਘੋੜੀਆਂ ਰੱਖੀਆਂ ਹੋਈਆਂ,
ਵੀ ਉਹਨਾਂ ਨੂੰ ਰੱਖਣ ਲਈ ਵੀ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਪੈਂਦਾ ਹੈਗਾ?
ਉਹਨਾਂ ਨੂੰ ਰੱਖਣ ਦੇ ਲਈ ਪਹਿਲਾਂ ਤੁਹਾਡੇ ਅੰਦਰ ਸਭ ਨਾਲ ਕੋਈ ਵੀ ਚੀਜ਼ ਰੱਖਣੀ ਹੋਵੇ ਬਾਈ, ਸਭ ਨਾਲੋਂ ਪਹਿਲਾਂ ਸਾਨੂੰ ਸ਼ੌਂਕ ਚਾਹੀਦਾ ਆ।
ਸ਼ੌਂਕ ਚਾਹੀਦਾ ਹੈਗਾ।
ਸ਼ੌਂਕ ਤੋਂ ਬਿਨਾਂ ਆਪਾਂ ਕੋਈ ਚੀਜ਼ ਨਹੀਂ ਰੱਖ ਸਕਦੇ।
ਸਹੀ ਗੱਲ ਆ ਜੀ।
ਠੀਕ ਆ, ਅਤੇ ਉਹਦੇ ਲਈ ਪ੍ਰੋਪਰ ਉਹ ਜਗ੍ਹਾ ਜੁਗਾ ਬਣਾ ਕੇ ਰੱਖਣੀ ਚਾਹੀਦੀ ਹੈ। ਠੀਕ ਆ, ਅਤੇ ਤੁਹਾਨੂੰ ਪਹਿਲਾਂ ਕੋਈ ਵੀ ਕਿੱਤਾ ਕਰਨ ਦੇ ਨਾਲੋਂ ਪਹਿਲਾਂ ਤੁਹਾਨੂੰ ਉਹ ਕਿੱਤੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਨਾਲ।
ਜਿੱਦਾਂ ਹੁਣ ਸਾਡੇ ਇੱਥੇ ਬੱਕਰੀਆਂ ਨੇਗੀਆਂ, ਠੀਕ ਆ, ਦੋ ਤਿੰਨ ਨਸਲਾਂ ਨੇ ਅਸੀਂ ਰੱਖੀਆਂ ਹੋਈਆਂ, ਅਤੇ ਇਹਨਾਂ ਦੀ ਪਹਿਲਾਂ ਬਾਈ ਨੇ ਲੰਬੇ ਸਮੇਂ ਤੋਂ ਇਹਨਾਂ ਬਾਰੇ ਟੀਚਿੰਗ ਦੇ ਰਹੇ ਨੇ, ਠੀਕ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੈਸ਼ਨ ਲੱਗਦੇ ਆ, ਟ੍ਰੇਨਿੰਗ ਹੁੰਦੀ ਹੈ ਸਾਡੇ ਸੈਸ਼ਨ, ਰਹਿਣ ਸਹਿਣ ਦਾ ਉਹਨਾਂ ਦਾ, ਰੋਟੀ ਪਾਣੀ ਦਾ ਜੋ ਵੀ ਹੈ ਸਾਰਾ ਇੱਥੇ ਇੱਥੇ ਹੀ ਕਰਦੇ ਹਾਂ ਅਸੀਂ।
ਠੀਕ ਹੈ ਜੀ। ਇੱਥੇ ਹੀ ਕਰਦੇ ਹਾਂ, ਠੀਕ ਹੈ ਜੀ।
ਅਤੇ ਉਹਨਾਂ ਨੂੰ ਪਹਿਲਾਂ ਜਦੋਂ ਬਾਈ ਮਤਲਬ ਰੱਖਣ ਤੋਂ ਪਹਿਲਾਂ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈਗੀ ਸੈਸ਼ਨ ਦੇ ਵਿੱਚ, ਹੈ ਨੀ।
ਠੀਕ ਹੈ ਜੀ।
ਇੱਦਾਂ ਹੀ ਘੋੜੇ ਆ ਜੇ ਕੋਈ ਵੀ ਚੀਜ਼ ਰੱਖਣ ਤੋਂ ਪਹਿਲਾਂ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਆ, ਕਿਹੜੀਆਂ ਨਸਲਾਂ ਨੇ, ਕਿੱਦਾਂ ਹੁੰਦੀਆਂ, ਕਿੱਦਾਂ ਇਹਨਾਂ ਨੂੰ ਸਾਂਭ ਆ, ਕਿੱਦਾਂ ਰੱਖ ਰਖਾਅ ਹੈਗਾ, ਅਤੇ ਇਹ ਚੀਜ਼ਾਂ ਨੇ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਤੇ ਘੋੜੀਆਂ ਦਾ ਜਿੱਦਾਂ ਕਿ ਉਹਨਾਂ ਨੂੰ ਵੀ ਮਤਲਬ ਕੋਈ ਬਿਮਾਰੀ ਤਾਂ ਨਹੀਂ ਆਉਂਦੀ ਛੇਤੀ ਕੋਈ?
ਇਹ ਬਿਮਾਰੀਆਂ ਬਈ ਛੇਤੀ ਤਾਂ ਨਹੀਂ ਆਉਂਦੀਆਂ ਹੈਗੀਆਂ, ਆਪਣੇ ਰੱਖ ਰਖਾਅ 'ਤੇ ਆ। ਬਾਕੀ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਆ, ਤੋਰਾ ਫੇਰਾ ਕਿੱਦਾਂ ਦਾ, ਕਿਹੜੀ ਡਾਈਟ ਆ ਉਹਦੀ, ਠੀਕ ਆ, ਕਿੰਨੇ ਟਾਈਮ ਖਿਲਾਉਣਾ, ਕਦੋਂ ਉਹਨਾਂ ਨੂੰ, ਸਾਰਾ ਸਾਰੇ ਕਾਸੇ ਦੀ ਆਪਾਂ ਨੂੰ ਉਹਨਾਂ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਜੀ, ਫੇਰ ਹੀ ਬੰਦਾ ਕਾਮਯਾਬ ਆ।
ਹੂੰ। ਹੋਣੀ ਚਾਹੀਦੀ, ਫੇਰ ਹੀ ਬੰਦਾ ਕਿਤੇ ਜਾ ਕੇ ਰੱਖ ਸਕਦਾ। ਠੀਕ ਹੈ ਜੀ, ਫੇਰ ਹੀ ਬੰਦਾ ਕਾਮਯਾਬ ਆ।
ਹਾਂ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਤਾਂ ਚਲੋ ਆਮ ਘਰਾਂ ਦੇ ਵਿੱਚ ਉਦੋਂ ਸਾਧਨ ਨਹੀਂ ਸੀ ਹੁੰਦੇ, ਉਦੋਂ ਤਾਂ ਚਲੋ ਘਰਾਂ ਦੇ ਵਿੱਚ ਹੁੰਦੀਆਂ ਸੀਗੀਆਂ, ਅਤੇ ਅੱਜ ਉਹ ਘੋੜੀਆਂ ਅੱਜ ਮਤਲਬ ਹੈ ਤਾਂ ਇਹ ਖੁੱਲ੍ਹਾ ਫਿਰਨ ਵਾਲਾ ਜਾਨਵਰ ਆ, ਚਲੋ ਆਪਾਂ ਸ਼ੌਂਕ ਕਰਕੇ ਘਰ ਦੇ ਵਿੱਚ ਰੱਖ ਲੈਂਦੇ ਹਾਂ।
ਹੂੰ। ਹੁੰਦੀਆਂ ਸੀਗੀਆਂ। ਹਾਂਜੀ।
ਚਲੋ ਜਦੋਂ ਹੁਣ ਘਰ ਦੇ ਵਿੱਚ ਇਹਨੂੰ ਰੱਖਣ ਲੱਗ ਗਏ, ਫਿਰ ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਵੀ ਉਹੋ ਜਿਹੀਆਂ ਵੱਧਦੀਆਂ ਹੈ ਨੀ।
ਹੂੰ। ਲੋੜ ਆ, ਬਾਕੀ ਥਾਂ ਵੀ ਫਿਰ ਖੁੱਲ੍ਹਾ ਚਾਹੀਦਾ ਹੁੰਦਾ ਵੀ।
ਥਾਂ ਵੀ ਖੁੱਲ੍ਹਾ ਚਾਹੀਦਾ ਬਾਈ, ਬਾਗਲਾ ਬੂਗਲਾ ਸਭ ਕੁਛ ਚਾਹੀਦਾ ਵਾ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜਿੱਦਾਂ ਕਿ ਇਹ ਬੱਕਰੀਆਂ ਜੀ, ਇਹਨਾਂ ਨੂੰ ਗਰਮੀ ਗੁਰਮੀ ਤਾਂ ਨਹੀਂ ਮੰਨਦੀਆਂ ਜੀ ਇਹ?
ਬਾਈ, ਮੰਨਦੀਆਂ ਤਾਂ ਹੈਗੀਆਂ। ਹੁਣ ਸਾਡੇ ਤਾਂ ਬਾਈ ਨੇ ਜਿਹੜਾ ਆਹ ਸਾਰਾ ਸਿਸਟਮ ਕਰਿਆ ਹੋਇਆ ਤਾਂ ਉਸ ਤਰੀਕੇ ਨਾਲ ਹੀ ਕਰਿਆ ਹੋਇਆ ਨਹੀਂ ਵੀ ਹਵਾ ਹੁਵਾ ਕ੍ਰੋਸ ਹੁੰਦੀ ਆ, ਵਧੀਆ ਠੰਡਾ ਪਾਇਆ ਹੋਇਆ।
ਠੀਕ ਹੈ। ਠੀਕ ਹੈ ਜੀ। ਨਹੀਂ, ਜਿੱਦਾਂ ਕਿ ਆਪਣੇ ਆਹ ਧੁੱਪ 'ਚ ਬੈਠੀਆਂ ਇੱਦਾਂ ਵੀ।
ਅਤੇ ਬਾਕੀ ਹਾਂ, ਇਹ ਨਹੀਂ ਬਾਈ, ਇਹ ਇਹਨਾਂ ਦੀ ਮਰਜ਼ੀ ਆ। ਹੁਣ ਅੱਧੀਆਂ ਬਾਈ ਅੰਦਰ ਬੈਠੀਆਂ ਨੇਗੀਆਂ, ਠੀਕ ਆ, ਅੱਧੀਆਂ ਬਾਹਰ ਆ ਗਏ, ਇਹ ਇਹਨਾਂ ਦੀ ਮਰਜ਼ੀ ਆ ਪਸ਼ੂ ਦੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਤੇ ਇਹਨਾਂ ਨੂੰ ਖੁਰਾਕ ਖਰੂਕ ਕੀ ਪਾਈ ਦੀ ਹੈ ਜੀ?
ਖੁਰਾਕ ਬਾਈ ਅਸੀਂ ਤਾਂ ਹੁਣ ਅਚਾਰ ਪਾਉਂਦੇ ਹਾਂ ਇੱਕ, ਠੀਕ ਆ, ਅਤੇ ਛਿਲਕਾ, ਬਾਕੀ ਦਾਣਾ ਦੂਣਾ ਮਾੜਾ ਮੋਟਾ।
ਠੀਕ ਹੈ ਜੀ। ਠੀਕ ਹੈ।
ਅਤੇ
ਤੇ ਜਿਹੜਾ ਅਚਾਰ ਮਤਲਬ ਮੱਕੀ ਦੀ ਹੈ ਨਾ, ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਨਾਂ ਨੂੰ?
ਹਾਂ, ਨਹੀਂ ਪ੍ਰੋਬਲਮ ਕੋਈ ਨਹੀਂ ਆਉਂਦੀ ਇਹਦੇ ਵਿੱਚ ਬਾਈ, ਥੋੜ੍ਹੀਆਂ ਚੀਜ਼ਾਂ ਐਡ ਕਰਨੀਆਂ ਪੈਂਦੀਆਂ ਨੇਗੀਆਂ, ਪਾ ਹੋ ਜਾਂਦਾ ਥੋੜ੍ਹਾ, ਸੁਕਾਉਣਾ ਪੈਂਦਾ ਆ, ਲਹਿਦਾ ਲਹਿਦਾ ਸਾਰੇ ਜਣੇ ਲਹਿਦਾ ਲਹਿਦਾ ਪਾਉਂਦੇ ਆ।
ਤੇ
ਅਤੇ ਬਾਕੀ ਟਾਂਡੀ ਆ ਹਰੀ ਵੀ ਪਾਈ
ਠੀਕ ਹੈ ਜੀ। ਤੇ ਤੁਸੀਂ ਮਤਲਬ ਕੀ ਕੀ ਚੀਜ਼ਾਂ ਐਡ ਕਰਦੇ ਹੋ ਜੀ ਇਹਦੇ 'ਚ?
ਇਹਦੇ 'ਚ। ਅਸੀਂ ਤਾਂ ਬਾਈ ਮਿੱਠਾ ਸੋਡਾ, ਨਮਕ, ਹਲਦੀ, ਜਿਹੜੀਆਂ ਚੀਜ਼ਾਂ ਇਹਨਾਂ ਨੂੰ ਜ਼ਰੂਰੀ ਹਾਜ਼ਮੇ ਲਈ, ਅਤੇ ਇੱਕ ਪਾਊਡਰ ਇੱਕ ਦੋ, ਜਿਹਦੇ ਨਾਲ ਇਹਨਾਂ ਦੇ ਨਾਲ ਬੈ ਬਾਦੀ ਖਤਮ ਹੋ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਮਤਲਬ ਵਿੱਚ ਨਹੀਂ ਸੁਣਿਆ ਸੀ ਨਾ ਵੀ ਅਚਾਰ ਨਾਲ ਆਹ ਚੀਜ਼ਾਂ ਹੋ ਜਾਂਦੀਆਂ ਪ੍ਰੋਬਲਮ, ਬਿਮਾਰੀ ਆ ਜਾਂਦੀ ਆ।
ਨਹੀਂ ਬਾਈ, ਇਹ ਤਾਂ ਜਦੋਂ ਹੁਣ ਇਕੱਲਾ ਹੀ ਅਚਾਰ ਸੁੱਟ ਦੇਣਾ ਬਾਈ ਜੀ, ਉਹਦੇ ਨਾਲ ਤਾਂ ਫਿਰ ਹੋਣਾ ਹੀ ਆ।
ਹੂੰ।
ਇਹਦੇ ਵਿੱਚ ਫਿਰ ਉਹਦੀ ਤਸੀਰ ਵੀ ਠੰਡੀ ਕਰਨੀ ਪੈਂਦੀ ਹੈ, ਠੀਕ ਆ। ਅਸੀਂ ਹੋਰ ਚੀਜ਼ਾਂ ਵੀ ਚਲੋ ਮਾੜੀਆਂ ਮੋਟੀਆਂ ਨਾਲ ਦੇਈ ਦੀਆਂ ਨੇਗੀਆਂ, ਬੈਬਾਦੀ ਤੋਂ ਦੂਰ ਹੈ ਨੀ।
ਹੂੰ। ਸਹੀ ਗੱਲ ਹੈ ਜੀ।
ਹਾਂ ਜੀ,
ਤੇ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ, ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਕੰਮ ਆਹ, ਮਤਲਬ ਜਿੱਦਾਂ ਕਿ ਆਹ ਤਿਆਰ ਕੀਤਾ ਹੋਇਆ ਹੈ ਨਾ।
ਧੰਨਵਾਦ।
ਤੁਸੀਂ ਸਾਰੇ ਜ਼ਰੂਰ ਕਮੈਂਟਾਂ 'ਚ ਦੱਸਿਓ ਬਾਈ ਦਾ ਕੰਮ ਕਿਵੇਂ ਲੱਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ, ਓਕੇ, ਧੰਨਵਾਦ।
ਓਕੇ, ਧੰਨਵਾਦ ਜੀ।